ਕਿਉਂ ਤੁਸੀਂ ਕਿਸੇ ਦੀ ਜਾਨ ਲੈ ਕੇ ਹੀ ਕੰਮ ਕਰਨਾ? ਜਾਨ ਲੈਣ ਤੋਂ ਪਹਿਲਾਂ ਤੁਸੀਂ ਲੋਕਾਂ ਦਾ ਸਾਡਾ ਹਾਲ ਚਾਲ ਪੁੱਛੋ ਤੇ ਕੰਮ ਕਰੋ।
ਠੀਕ ਹੈ ਜੀ।
ਜਦੋਂ ਆਪਾਂ ਕੱਲ ਪਰਸੋਂ ਵੀ ਉੱਥੇ ਵੀਡੀਓ ਕੀਤੀ ਹੈ ਵੀ ਜਦੋਂ ਲੋਕ ਡੁੱਬ ਜਾਂਦੇ ਆ, ਮਰ ਜਾਂਦੇ ਆ, ਉਦੋਂ ਬਾਅਦ ਸਰਕਾਰ ਜਾਗਦੀ ਆ। ਉੱਥੇ ਹੁਣ ਜਾਗ ਵੀ ਪਈ ਆ, ਉੱਥੇ ਗਾਡਰ ਵੀ ਲੱਗ ਰਹੇ, ਤੁਸੀਂ ਵੇਖ ਰਹੇ, ਤੁਸੀਂ ਵੇਖ ਕੇ ਆਏ, ਮੈਂ ਅੱਜ ਵੇਖ ਕੇ ਆਇਆ। ਅੱਜ ਗਾਡਰ ਲੱਗੇ ਦਾ ਕੀ ਫਾਇਦਾ? ਹੁਣ ਚਲੋ ਅੱਗੇ ਹੀ ਬਚ ਜਾਣਗੇ, ਪਰ ਉਹ ਪਹਿਲਾਂ ਲੱਗੇ ਹੁੰਦੇ ਤੇ ਉਹ ਜਾਨਾਂ ਉਹ ਡੰਨੀਆਂ ਬਚ ਜਾਂਦੀਆਂ।
ਇਹ ਜਿਹੜਾ ਪੁਲ ਆ, ਇੱਕ ਤੁਹਾਨੂੰ ਅੱਗੇ ਪੁਲ ਹੋਊਗਾ ਵਿਖਾਵਾਂਗੇ, ਉਹ ਹਾਦਸੇ ਦੀ ਉਡੀਕ ਕਰ ਰਿਹਾ।
ਠੀਕ।
ਇੱਥੇ ਘੱਟ ਤੋਂ ਘੱਟ ਜੀ 15-20 ਪਿੰਡਾਂ ਦੇ ਲੋਕ ਇੱਥੋਂ ਦੀ ਲੰਘਦੇ ਆ ਜੀ। ਇਹ ਸਾਹਮਣੇ ਦਰਿਆ ਹੈ।
ਠੀਕ ਹੈ।
ਇਹ ਅਗਲੇ ਪਾਸੇ ਦੀਨੇ ਕੇ ਪਿੰਡ ਆ, ਇਹ ਇਸ ਬੰਨੇ ਗੱਟਾ ਬਾਦਸ਼ਾਹ ਹੈ। ਸਕੂਲ ਦੀਆਂ ਬੱਸਾਂ ਬਹੁਤ ਲੰਘਦੀਆਂ, ਪਰ ਸਰਕਾਰ ਇਹਦੇ ਵੱਲ ਧਿਆਨ ਨਹੀਂ ਕਰਦੀ।
ਮੈਂ ਦੱਸਣਾ ਚਾਹੁੰਦਾ ਵੀ ਇਹ ਸਰਕਾਰਾਂ ਜਿਹੜੀਆਂ ਨਾ, ਇਹ ਸੁੱਤੀਆਂ ਪਈਆਂ। ਉੱਥੇ ਹੀ ਇਹ ਚੰਡੀਗੜ੍ਹ ਜੋਗੇ ਹੀ ਅਫਸਰ ਜਿਹੜੇ ਐਮਐਲਏ ਸਾਡੇ ਜਿੱਤ ਜਾਂਦੇ ਆ, ਉਹ ਚੰਡੀਗੜ੍ਹ ਚਲੇ ਜਾਂਦੇ ਆ। ਆਹ ਜਿਹੜੀ ਸੜਕ ਆ, ਬੜੇ ਯੁੱਧਾਂ ਨਾਲ ਅਸੀਂ ਸੜਕ ਬਣਾਈ ਆ, ਪਰ ਠੇਕੇਦਾਰ ਦਾ ਮੈਂ ਕਹਿੰਦਾ ਵੀ ਠੇਕੇਦਾਰ ਨੂੰ, ਸਰਕਾਰ ਨੂੰ, ਜਿਹੜਾ ਕੋਈ ਮੰਤਰੀ ਆ ਸੜਕ ਮਹਿਕਮੇ ਦਾ ਜਾਂ ਕੋਈ ਸਰਕਾਰ ਆ ਜਾਂ ਮੁੱਖ ਮੰਤਰੀ ਸਾਹਿਬ ਆ, ਸੜਕ ਦਾ ਠੇਕੇਦਾਰ ਇਹੋ ਜਿਹੇ ਲਾਇਸੈਂਸ ਕੈਂਸਲ ਕਰਨ ਤੇ ਉਹਨੂੰ ਖਿੱਚ ਕੇ ਇਹ ਦੁਬਾਰਾ ਸੜਕ ਬਣਾਈ ਜਾਵੇ। ਤੁਹਾਨੂੰ ਉੱਥੇ ਵਿਖਾਉਣੇ ਆ ਕਿ ਗਿੱਠ ਗਿੱਠ ਜਿਹੜੇ ਟੋਏ ਆ, ਗੋਡੇ ਗੋਡੇ ਜਿਹੜੇ ਟੋਏ ਆ, ਗੱਡੀਆਂ ਲੰਘਦੀਆਂ ਨਹੀਂ ਗੀਆਂ।
ਠੀਕ ਹੈ।
ਤੇ ਤਬਾਹ ਹੋ ਗਈ ਸੜਕ ਇੱਥੋਂ ਵੀ, ਸਭਰਾਵਾਂ ਦੇ ਅਗਲੇ ਪਾਸਿਓਂ ਵੀ।
ਠੀਕ ਹੈ।
ਇਹ ਸੜਕ ਅਜੇ ਬਣਾਈ ਨੂੰ ਸਿਰਫ 2 ਸਾਲ ਨਹੀਂ ਹੋਏ ਤੇ ਸੜਕ ਟੁੱਟ ਵੀ ਗਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਅਸੀਂ ਨਵੀਂ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਪਿਛਲੀ ਵਾਰ ਗੱਟੇ ਬਾਦਸ਼ਾਹ ਦੀ ਜਿਹੜੀ ਵੀਡੀਓ ਪਾਈ ਸੀ, ਸੋ ਪਾਣੀ ਦੇ ਨਾਲ ਸੰਬੰਧਿਤ ਜਾਂ ਕਹਿ ਸਕਦੇ ਹਾਂ ਕਿ ਪਿਛਲੇ ਦਿਨਾਂ 'ਚ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਪਿੰਡ ਵਰਪਾਲਾਂ ਤੋਂ ਕਿ ਵੱਡੇ ਹਾਦਸੇ ਦੀ ਫੇਰ ਇੱਕ ਵਾਰ ਜਿਹੜੀ ਕਹਿ ਸਕਦੇ ਹੋ ਉਡੀਕ ਕਰ ਰਿਹਾ ਪ੍ਰਸ਼ਾਸਨ ਜਾਂ ਨਹਿਰੀ ਵਿਭਾਗ। ਸੋ ਤਸਵੀਰਾਂ ਤੁਹਾਡੇ ਨਾਲ ਵਿਖਾ ਦਿੰਦੇ ਹਾਂ ਕਿ ਦੇਖ ਲਓ ਤੁਸੀਂ, ਬਿਲਕੁਲ ਹਾਲਾਤ ਉਸੇ ਤਰ੍ਹਾਂ ਨੇ। ਬੇਸ਼ੱਕ ਦੀ ਉਹ ਵੱਡੀਆਂ ਨਹਿਰਾਂ ਕਹਿ ਸਕਦੇ ਹਾਂ, ਫਿਰੋਜ਼ਪੁਰ ਸਰਹੰਦ ਫੀਡਰ ਨਹਿਰ ਕਹਿ ਸਕਦੇ ਹਾਂ, ਲੇਕਿਨ ਦੂਸਰੇ ਬੰਨੇ ਤੁਸੀਂ ਇਹ ਤਸਵੀਰਾਂ ਵੀ ਦੇਖ ਸਕਦੇ ਕਿ ਦੂਸਰੇ ਬੰਨੇ ਵੀ ਤੁਸੀਂ ਤਸਵੀਰਾਂ ਵੇਖ ਲਓ ਕਿ ਉਹੀ ਹਾਲ ਹੈਗੇ ਆ। ਤੇ ਨਾਲ ਇੱਥੋਂ ਕਹਿ ਸਕਦੇ ਹਾਂ ਆਪਾਂ ਹਰੀਕੇ ਹੈਡਵਰਕਸ ਵੀ ਬਿਲਕੁਲ ਨੇੜੇ ਹੈਗਾ। ਸੋ ਕਾਫੀ ਪਿੰਡਾਂ ਨੂੰ ਜਿਹੜਾ ਇਹ ਰੋਡ ਜਾਂਦਾ ਕਹਿ ਸਕਦੇ ਹਾਂ, ਜਾਂ ਕਹਿ ਸਕਦੇ ਹਾਂ ਕਿ ਕਾਫੀ ਜਿਹੜਾ ਖਤਰਾ ਹੈਗਾ। ਇੱਥੋਂ ਬੱਚੇ ਵੀ ਗੁਜ਼ਰਦੇ ਆ, ਨੌਜਵਾਨ ਸਾਰੇ, ਸਕੂਲ ਦੀਆਂ ਬੱਸਾਂ ਵੀ ਗੁਜ਼ਰਦੀਆਂ ਹੈਗੀਆਂ। ਸੋ ਆਪਾਂ ਗੱਲਬਾਤ ਕਰਾਂ ਕਿਉਂਕਿ ਸੇਫਟੀ ਬਿਲਕੁਲ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿਸੇ ਬੰਨੇ 'ਚ ਕੋਈ ਕਿਸੇ ਸਮੇਂ ਇੱਟਾਂ ਲਾਈਆਂ ਸੀ, ਐਂਗਲ ਵਗੈਰਾ ਲਾਏ ਸੀ, ਪਰ ਹੁਣ ਨਹੀਂ ਹੈਗੇ। ਸੋ ਆਪਾਂ ਇੱਥੇ ਗੱਲਬਾਤ ਵੀ ਕਰ ਲਾਂਗੇ, ਮੇਰੇ ਨਾਲ ਇੱਥੇ ਇਲਾਕਾ ਨਿਵਾਸੀ ਹੈਗੇ ਆ, ਸੋ ਆਪਾਂ ਗੱਲਬਾਤ ਕਰਾਂਗੇ। ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ।
ਇਹ ਕੀ ਕਹਾਣੀ ਹੈ ਜੀ ਸਾਰੀ ਪੂਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਸਾਹਿਬ, ਕੱਲ ਵੀ ਪਰਸੋਂ ਜਿਹੜਾ ਆਪੇ ਰਪਾਲੀ ਹਾਦਸਾ ਹੋਇਆ, ਬੜਾ ਦੁਖਦਾਇਕ ਹੀ ਹੋਇਆ। ਛੋਟੇ ਛੋਟੇ ਦੋ ਬੱਚੇ, ਮੈਂ ਅੱਜ ਉਹਨਾਂ ਦੇ ਘਰੇ ਹੋ ਕੇ ਆਇਆ, ਲਾਸ਼ਾਂ ਕੱਲ੍ਹ ਹੀ ਲੱਭੀਆਂ।
ਬੜਾ ਵੱਡਾ ਸਾਡੇ ਇਲਾਕੇ ਵਿੱਚੋਂ ਦਰਦਨਾਕ ਹਾਦਸਾ ਹੋਇਆ।
ਲੈ ਠੀਕ ਹੈ।
ਪਰ ਉਹ ਵੀ ਮਹਿਕਮੇ ਦੀ ਅਣਗਹਿਲੀ ਕਰਕੇ, ਮੈਨੂੰ ਅੱਜ ਦੱਸਿਆ ਪ੍ਰਸ਼ਾਸਨ ਨੇ ਵੀ ਉਹ ਮਹਿਕਮੇ ਤੇ ਪਰਚਾ ਹੋ ਰਿਹਾ, ਸ਼ਾਇਦ ਕੱਲ ਤੱਕ FIR ਕੱਟੀ ਜਾਊਗੀ, ਸ਼ਾਇਦ ਕੱਟੀ ਗਈ ਹੋਵੇ। ਵੀਰ ਜੀ, ਇਹ ਜਿਹੜਾ ਇੱਥੇ ਗੱਡੀ ਵੀ ਡਿੱਗੀ ਇੱਕ ਵਾਰ, ਪਾਣੀ ਰੱਬੀ ਕੁਦਰਤੀ ਨਹਿਰ ਸੁੱਕੀ ਸੀ।
ਠੀਕ ਹੈ।
ਇਸ ਕਰਕੇ ਵੀਰ ਜੀ ਗੱਲ ਇਹ ਆ ਵੀ ਇਹ ਇੱਥੋਂ ਪਤਾ ਨਹੀਂ ਕਿ 10-20 ਬੱਸਾਂ ਬੱਚਿਆਂ ਦੀਆਂ ਭਰੀਆਂ ਸ਼ਾਮ ਨੂੰ ਸਵੇਰੇ ਲੰਘਦੀਆਂ।
ਠੀਕ।
ਜਿਹੜੀਆਂ ਇਹ ਸੜਕ ਜਿਹੜੀ ਇੱਥੋਂ ਸਿੱਧੀ ਇੱਥੋਂ ਹੋ ਕੇ ਵਾਇਆ ਗੱਟਾ ਬਾਦਸ਼ਾਹ ਨੂੰ ਜਾਂਦੀ ਹੈ, ਅੱਗੇ ਫਤਿਹਗੜ੍ਹ ਸਭਰਾ ਨੂੰ ਸਕੂਲ ਨੇ, ਇੱਥੋਂ ਬੱਸਾਂ ਜਿਹੜੀਆਂ ਇੱਧਰ ਨੂੰ ਜਾਂਦੀਆਂ, ਅੱਗੇ ਦੀਨੇ ਕੇ ਪਿੰਡ ਹੈ।
ਹਾਂਜੀ।
ਇੱਕ ਇਹ ਪੁਲ ਆ, ਇੱਕ ਅੱਗੇ ਤੁਹਾਨੂੰ ਪੁਲ ਵਿਖਾਵਾਂਗੇ, ਸੇਵਨਾਲੀ ਦਾ ਪੁਲ ਆ, ਉੱਥੋਂ ਕੱਟ ਹੈ, ਉਹਦੇ ਉੱਤੇ ਕੋਈ ਚੀਜ਼ ਨਹੀਂ ਹੈਗੀ। ਉਹ ਕਈ ਵਾਰ ਉਹਦੇ ਪਾਣੀ ਬੂਟੀ ਬਹੁਤ ਜ਼ਿਆਦੀ ਹੈ, ਬੰਦੇ ਡਿੱਗੇ ਉਂਝ ਹੀ ਨਹੀਂ ਪਤਾ ਲੱਗਣਾ, ਨੁਕਸਾਨ ਬੜਾ ਵੱਡਾ। ਜਿਵੇਂ ਅੱਗੇ ਤੁਸੀਂ ਆਪਾਂ ਫਰੀਦਕੋਟ ਇੱਕ ਬੱਸ ਡਿੱਗੀ, ਕਿੰਨਾ ਵੱਡਾ ਨੁਕਸਾਨ ਹੋਇਆ।
ਹਾਂ ਬਿਲਕੁਲ।
ਇੱਕ ਨਾ ਸਾਬੋ ਕੀ ਤਲਵੰਡੀ ਕੋਲ ਬੱਸ ਡਿੱਗੀ, ਕਿੰਨੇ ਲੋਕ ਮਰੇ। ਉਹ ਸੇਵਨਾਲੀ ਦਾ ਉਹ ਹਾਲ ਹੈ। ਇਸ ਕਰਕੇ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ, ਸਰਕਾਰਾਂ ਕਿੱਥੇ ਸੁੱਤੀਆਂ। ਇਹ ਪੁਲ ਦਾ ਵੱਡੇ ਪੱਧਰ ਤੇ ਲੋਕ ਦਾ ਕਦੇ ਇੱਥੇ ਨੂੰ ਬੱਚਾ ਆਵੇ ਤਾਂ ਇੱਥੇ ਬੱਚਾ ਬੈਠਾ ਹੈ, ਬੱਚਾ ਇੱਥੇ ਬੱਚਾ ਕੋਈ ਡਿੱਗ ਪਵੇ, ਕੋਈ ਪਤਾ ਨਹੀਂ ਲੱਗਣਾ, ਬੱਚਾ ਡੁੱਬ ਜਾਵੇ, ਕਿਸੇ ਦਾ ਕੋਈ ਹਾਲ ਨਹੀਂ। ਮੋਟਰਸਾਈਕਲ ਵੀ ਕਿਸੇ ਦਾ ਤਿਲਕ ਸਕਦਾ ਹੈ, ਕਿਸੇ ਦੀ ਗੱਡੀ ਵੀ ਤਿਲਕ ਸਕਦੀ ਹੈ ਵੇਲੇ ਕੁਵੇਲੇ, ਇਹ ਕੱਟ ਮੋੜ ਲੱਗਾ ਵੀ ਕਿਸੇ ਦੀ ਗੱਡੀ ਵਿੱਚ ਡਿੱਗ ਸਕਦੀ ਹੈ।
ਠੀਕ ਹੈ।
ਪ੍ਰਸ਼ਾਸਨ ਇੱਥੇ ਕੋਈ ਨਿਗਾਹ ਨਹੀਂ ਪ੍ਰਸ਼ਾਸਨ ਦੀ, ਨਾ ਪ੍ਰਸ਼ਾਸਨ ਇੱਥੇ ਕਦੀ ਆਇਆ ਨਾ ਗਿਆ ਹੈ। ਇਸ ਕਰਕੇ ਮੈਂ ਕਹਿੰਦਾ ਉਹ ਹਾਦਸਾ ਵੇਖ ਕੇ ਅੱਜ ਤੁਹਾਨੂੰ ਅਸੀਂ ਖੇਚਲ ਦਿੱਤੀ ਹੈ ਵੀ ਸਾਡੀ ਵੀ ਖਬਰ ਜੇ ਸਰਕਾਰ ਤੱਕ ਪਹੁੰਚ ਜਾਵੇ ਤੇ ਸਾਡੇ ਪੁਲਾਂ ਦੇ ਦੋ ਪੁਲਾਂ ਦਾ ਜਿਹੜਾ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਸਰਕਾਰ ਵੇਲੇ ਦੇ ਪੁਲ ਪਾਸ ਹੋਏ ਵੇ ਆ ਵੀ ਇਹ ਪੁਲ ਜਿਹੜੇ ਨਵੇਂ ਬਣੇ ਜਾਣਗੇ ਚੌੜੇ ਤੌਰ ਤੇ ਵੱਡੇ ਪੱਧਰ ਤੇ ਦੋਵੇਂ ਪੁਲ, ਪਰ ਇਹ ਸਰਕਾਰ ਕਹਿੰਦੀ ਸਾਡੇ ਕੋਲ ਪੈਸਾ ਹੈ ਨਹੀਂ।
ਠੀਕ ਹੈ।
ਪਰ ਮੈਂ ਨਾ ਵੀ ਮੰਤਰੀਆਂ ਵਾਸਤੇ ਪੈਸਾ ਹੈਗਾ, ਜਿਹੜਾ ਪ੍ਰਸ਼ਾਸਨ ਲੋਕਾਂ ਨੇ ਲੰਘਣਾ ਉਹਦੇ ਵਾਸਤੇ ਪੈਸਾ ਹੈ ਨਹੀਂਗਾ। ਇਸ ਵਾਸਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਵੇਂ ਉੱਥੇ ਮੌਤਾਂ ਹੋ ਗਈਆਂ, ਅੱਜ ਮੈਂ ਉੱਥੇ ਗਿਆ ਤੇ ਗਾਡਰ ਲੱਗਣ ਡਿਆ, ਕਿਉਂ ਤੁਸੀਂ ਕਿਹੜੀ ਜਾਨ ਲੈ ਕੇ ਹੀ ਕੰਮ ਕਰਨਾ, ਜਾਨ ਲੈਣ ਤੋਂ ਪਹਿਲਾਂ ਤੁਸੀਂ ਲੋਕਾਂ ਦਾ ਸਾਡਾ ਹਾਲ ਚਾਲ ਪੁੱਛੋ ਤੇ ਕੰਮ ਕਰੋ।
ਠੀਕ ਹੈ ਜੀ।
ਜਦੋਂ ਆਪਾਂ ਕੱਲ ਪਰਸੋਂ ਵੀ ਉੱਥੇ ਵੀਡੀਓ ਕੀਤੀ ਹੈ ਵੀ ਜਦੋਂ ਲੋਕ ਡੁੱਬ ਜਾਂਦੇ ਆ, ਮਰ ਜਾਂਦੇ ਆ, ਉਦੋਂ ਬਾਅਦ ਸਰਕਾਰ ਜਾਗਦੀ ਆ। ਉੱਥੇ ਹੁਣ ਜਾਗ ਵੀ ਪਈ ਆ, ਉੱਥੇ ਗਾਡਰ ਵੀ ਲੱਗ ਰਹੇ, ਤੁਸੀਂ ਵੇਖ ਰਹੇ, ਤੁਸੀਂ ਵੇਖ ਕੇ ਮੈਂ ਅੱਜ ਵੇਖ ਕੇ ਆਇਆ। ਅੱਜ ਗਾਡਰ ਲੱਗੇ ਦਾ ਕੀ ਫਾਇਦਾ? ਹੁਣ ਚਲੋ ਅੱਗੇ ਹੀ ਬਚ ਜਾਣਗੇ, ਪਰ ਉਹ ਪਹਿਲਾਂ ਲੱਗੇ ਹੁੰਦੇ ਤੇ ਉਹ ਜਾਨਾਂ ਉੱਡਣੀਆਂ ਬਚ ਜਾਂਦੀਆਂ।
ਠੀਕ ਹੈ। ਸਰਪੰਚ ਸਾਹਿਬ ਜੀ, ਇਹ ਜਿਹੜੀ ਨਹਿਰ ਹੈ ਜਾਂ ਇਹ ਕਿਹੜੀ ਜਗ੍ਹਾ ਤੇ ਆਪਾਂ ਖੜੇ ਆ ਤੇ ਨਹਿਰ ਕਿੱਥੋਂ ਆਉਂਦੀ, ਕਿਹੜੇ ਕਿਹੜੇ ਪਿੰਡ ਤੱਕ ਪਾਣੀ ਜਾਂਦਾ?
ਇਹ ਪਿੰਡ ਵੱਟੂ ਪੱਟੀ ਤੋਂ, ਇਹ ਵੱਟੂ ਪੱਟੀ ਪਿੰਡ 'ਚ ਆਪਾਂ ਰਕਬੇ 'ਚ ਖੜੇ ਆ ਜੀ। ਇਹ ਸੜਕ ਜਿਹੜੀ ਹੈ ਗੱਟਾ ਬਾਦਸ਼ਾਹ ਦੀ ਨਿਕਲ ਜਾਂਦੀ ਹੈ, ਇਹ ਨਹਿਰ ਫਿਰੋਜ਼ਪੁਰ ਤੱਕ ਜਾਂਦੀ ਹੈ। ਇਹ ਹਰੀਕਾ ਤੋਂ ਉੱਥੋਂ ਐਡ ਤੋਂ ਨਿਕਲ ਕੇ ਇਹ ਫਿਰੋਜ਼ਪੁਰ ਤੱਕ ਜਾਂਦੀ।
ਠੀਕ ਹੈ ਜੀ। ਸੋ ਉੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਦੇਖਿਆ ਤਸਵੀਰਾਂ ਪਿਛਲੇ ਦਿਨਾਂ 'ਚ ਵਰਪਾਲਾ ਦੀ ਜੋ ਘਟਨਾ ਵਾਪਰੀ ਹੈਗੀ, ਸੋ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਵਾਪਰਨ ਦੀ ਜਿਹੜਾ ਪ੍ਰਸ਼ਾਸਨ ਉਡੀਕ ਕਰ ਰਿਹਾ?
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਕਰ।
ਵੀਰ ਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਉੱਥੇ ਹਾਦਸਾ ਹੋ ਗਿਆ। ਇਹ ਜਿਹੜਾ ਪੁਲ ਆ, ਇੱਕ ਤੁਹਾਨੂੰ ਅੱਗੇ ਪੁਲ ਹੋਊਗਾ ਵਿਖਾਵਾਂਗੇ, ਉਹ ਹਾਦਸੇ ਦੀ ਉਡੀਕ ਕਰ ਰਹੇ।
ਠੀਕ।
ਇੱਥੇ ਘੱਟ ਤੋਂ ਘੱਟ ਜੀ 15-20 ਪਿੰਡਾਂ ਦੇ ਲੋਕ ਇੱਥੋਂ ਦੀ ਲੰਘਦੇ ਆ ਜੀ। ਇਹ ਸਾਹਮਣੇ ਦਰਿਆ ਹੈ।
ਠੀਕ ਹੈ।
ਇਹ ਅਗਲੇ ਪਾਸੇ ਦੀਨੇ ਕੇ ਪਿੰਡ ਆ, ਇਹ ਇਸ ਬੰਨੇ ਗੱਟਾ ਬਾਦਸ਼ਾਹ ਹੈ। ਸਕੂਲ ਦੀਆਂ ਬੱਸਾਂ ਬਹੁਤ ਲੰਘਦੀਆਂ, ਪਰ ਸਰਕਾਰ ਇਹਦੇ ਵੱਲ ਧਿਆਨ ਨਹੀਂ ਕਰਦੀ।
ਠੀਕ।
ਸਾਡੀ ਇਹੋ ਹੀ ਬੇਨਤੀ ਆ ਸੀਐਮ ਸਾਹਿਬ ਨੂੰ ਵੀ ਵੀ ਇਹਨਾਂ ਨੂੰ ਰਿਪੇਅਰ ਕੀਤਾ ਜਾਵੇ, ਚੌੜੇ ਕੀਤੇ ਜਾਣ। ਹਾਦਸਾ ਹੋਣ ਤੋਂ ਬਾਅਦ ਜੋ ਕੰਮ ਕਰਨਾ ਉਹ ਪਹਿਲਾਂ ਕੀਤਾ ਜਾਵੇ।
ਠੀਕ ਠੀਕ।
ਇੱਕ ਭਾਜੀ ਆ ਸੜਕ ਆ, ਇਹ ਅਜੇ ਬਣੀ ਨੂੰ ਕੁਛ ਹੀ ਚਿਰ ਹੋਇਆ, 5 ਸਾਲ ਦੀ ਮਨਿਆਦ ਹੁੰਦੀ ਆ, ਪਰ ਇਹ ਸਾਲ ਡੂਢ ਦੇ ਵਿੱਚ ਹੀ ਇਹ ਸੜਕ ਖਤਮ ਹੋ ਗਈ। ਤੇ ਸਾਡੀ ਇਹ ਬੇਨਤੀ ਆ ਠੇਕੇਦਾਰ ਨੂੰ ਵੀ ਇਹਨੂੰ ਦੁਬਾਰਾ ਰਿਪੇਅਰ ਕਰਾਇਆ ਜਾਵੇ। ਇੰਨਾ ਕਹਿੰਦੇ ਆਂ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜੇ ਇਲਾਕਾ ਨਿਵਾਸੀ ਹੈਗੇ ਆ ਜਾਂ ਇੱਥੇ ਪੀੜਤ ਲੋਕ ਹੈਗੇ ਆ, ਜਿਹੜੇ ਫਰਿਆਦ ਲੈ ਕੇ ਅੱਜ ਆਏ ਆ ਮੀਡੀਆ ਦੇ ਸਾਹਮਣੇ ਕਿ ਜਿਹੜੀ ਸਾਡੀ ਗੱਲਬਾਤ ਰੱਖੀ ਜਾਵੇ। ਪ੍ਰਸ਼ਾਸਨ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਲਾਪਰਵਾਹੀ ਕਰ ਰਿਹਾ। ਵਰਪਾਲਾ ਪਿੰਡ ਦੀ ਆਪਾਂ ਗੱਲ ਕਰ ਰਹੇ ਸੀ ਆਪਣਾ ਸਰਪੰਚ ਸਾਹਿਬ ਜੀ, ਉੱਥੇ ਤਿੰਨ ਮੌਤਾਂ ਪਹਿਲਾਂ ਹੋਈਆਂ ਤੇ ਦੋ ਮੌਤਾਂ ਜਿਹੜੀਆਂ ਇਸ ਗਲਤ ਪਰਿਵਾਰ ਦੀਆਂ ਕਹਿ ਸਕਦੇ ਹੋਈਆਂ ਨੇ।
ਹਾਂਜੀ,
ਛੋਟੇ ਛੋਟੇ ਬੱਚੇ ਆ, ਕਰੀਬ 3 ਸਾਲ ਦਾ, ਇੱਕ 5 ਸਾਲ ਦਾ, 1.5 ਸਾਲ ਦਾ ਸ਼ਾਇਦ, ਮੇਰੇ ਖਿਆਲ 3 ਸਾਲ ਦੇ।
ਇੱਕ 1.5 ਸਾਲ ਦਾ ਜੀ, ਇੱਕ 3 ਸਾਲ ਦਾ।
ਇਸ ਤੋਂ ਪਹਿਲਾਂ ਕਹਿੰਦੇ ਇੱਕ ਫੌਜੀ ਵੀ ਡੁੱਬਿਆ ਸੀ ਇਸ ਨਹਿਰਾਂ ਦੇ ਵਿੱਚ।
ਹਾਂਜੀ ਭਾਈ ਬਾਰੇ।
ਹਾਂਜੀ, ਬੇਨਤੀ ਹੈ ਜੀ, ਉਹ ਤਾਂ ਮਤਲਬ ਅੱਜ ਮੈਂ ਗਿਆ ਉਹਨਾਂ ਦੇ ਘਰੇ, ਵਰਲਾਪ ਇੰਨਾ ਕਰ ਰਹੇ, ਬਹੁਤ ਦੁਖੀ ਹੈ ਜੀ।
ਹਾਂ,
ਜਿਵੇਂ 1.5 ਸਾਲ ਦੀ ਬੱਚੀ ਤੇ 3 ਸਾਲ ਦਾ ਬੱਚਾ, ਉਹ ਛੋਟੇ ਬੱਚੇ ਦੀ ਮੌਤ ਹੋਈ ਹੈ, ਬੜੀ ਦਰਦਨਾਕ ਆ। ਪਰ ਮੈਂ ਦੱਸਣਾ ਚਾਹੁੰਦਾ ਵੀ ਇਹ ਸਰਕਾਰਾਂ ਜਿਹੜੀਆਂ ਨਾ ਇਹ ਸੁੱਤੀਆਂ ਪਈਆਂ। ਉੱਥੇ ਹੀ ਇਹ ਚੰਡੀਗੜ੍ਹ ਜੋਗੇ ਹੀ ਅਫਸਰ ਜਿਹੜੇ ਐਮਐਲਏ ਸਾਡੇ ਜਿੱਤ ਜਾਂਦੇ ਆ, ਉਹ ਚੰਡੀਗੜ੍ਹ ਚਲੇ ਜਾਂਦੇ ਆ। ਆਹ ਜਿਹੜੀ ਸੜਕ ਆ, ਬੜੇ ਯੁੱਧਾਂ ਨਾਲ ਅਸੀਂ ਸੜਕ ਬਣਾਈ ਆ, ਪਰ ਠੇਕੇਦਾਰ ਦਾ ਮੈਂ ਕਹਿੰਦਾ ਵੀ ਠੇਕੇਦਾਰ ਨੂੰ, ਸਰਕਾਰ ਨੂੰ, ਜਿਹੜਾ ਕੋਈ ਮੰਤਰੀ ਆ ਸੜਕ ਮਹਿਕਮੇ ਦਾ ਜਾਂ ਕੋਈ ਸਰਕਾਰ ਆ ਜਾਂ ਮੁੱਖ ਮੰਤਰੀ ਸਾਹਿਬ ਆ, ਸੜਕ ਦਾ ਠੇਕੇਦਾਰ ਇਹੋ ਜਿਹੇ ਲਾਇਸੈਂਸ ਕੈਂਸਲ ਕਰਨ ਤੇ ਉਹਨੂੰ ਖਿੱਚ ਕੇ ਇਹ ਦੁਬਾਰਾ ਸੜਕ ਬਣਾਈ ਜਾਵੇ। ਤੁਹਾਨੂੰ ਉੱਥੇ ਵਿਖਾਉਣੇ ਆ ਕਿ ਗਿੱਠ ਗਿੱਠ ਜਿਹੇ ਟੋਏ ਆ, ਗੋਡੇ ਗੋਡੇ ਜਿਹੜੇ ਟੋਏ ਆ, ਗੱਡੀਆਂ ਲੰਘਦੀਆਂ ਨਹੀਂ ਗੀਆਂ ਤੇ ਤਬਾਹ ਹੋ ਗਈ ਸੜਕ ਇੱਥੋਂ ਵੀ, ਸਭਰਾਵਾਂ ਦੇ ਅਗਲੇ ਪਾਸਿਓਂ ਵੀ।
ਠੀਕ ਠੀਕ ਹੈ।
ਇਹ ਸੜਕ ਅਜੇ ਬਣਾਈ ਨੂੰ ਸਿਰਫ 2 ਸਾਲ ਨਹੀਂ ਹੋਏ, ਇਹ ਸੜਕ ਟੁੱਟ ਵੀ ਗਈ। ਉਦੋਂ ਵੀ ਜਦੋਂ ਸੜਕ ਬਣਦੀ ਸੀ, ਉਦੋਂ ਵੀ ਰੋਕਿਆ ਵੀ ਸੜਕ ਤੁਸੀਂ ਗਲਤ ਬਣਾ ਰਹੇ। ਇਹ ਸੜਕ ਇੱਕ ਉਹ ਸੜਕ ਫਤਿਹਗੜ੍ਹ ਜਿਹੜੀ ਬੰਨ ਤੇ ਨਵੀਂ ਸੜਕ ਆਪਾਂ ਗੱਲ ਕੀਤੀ।
ਠੀਕ। ਹਾਂਜੀ,
ਹੁਣ ਸਰਕਾਰਾਂ ਦਾ ਸੜਕਾਂ ਬਣਾਉਣ ਵਾਸਤੇ ਪੈਸੇ ਹੀ ਦਿੰਦੀਆਂ। ਉਹ ਅੱਗੇ ਨਿਜ਼ਾਮੀ ਵਾਲ ਤੋਂ ਅਗਲੇ ਪਾਸੇ ਅੱਜ ਤੁਹਾਨੂੰ ਉਹ ਵੀ ਵਿਖਾਉਣੇ ਆ ਕਿ ਉਹ ਸੜਕ ਵੀ ਟੁੱਟ ਚੁੱਕੀ ਆ ਤੇ ਉਹ ਸੜਕ ਦਾ ਮੰਦਾ ਹਾਲ ਆ।
ਠੀਕ।
ਇਸ ਕਰਕੇ ਇਹ ਸਰਕਾਰਾਂ ਸੜਕਾਂ, ਇੱਕ ਪੁਲ ਆ ਵੀ ਆ, ਇੱਕ ਤਾਂ ਉੱਥੇ ਪੁਲ ਵੀ ਵਿਖਾਉਣੇ ਆ, ਜਿਹੜਾ ਨਿਜ਼ਾਮੀ ਆ ਉਹ ਸੜਕ ਤੋਂ ਨਿਜ਼ਾਮੀ ਵਾਲ ਤੋਂ ਬੰਨ ਤੇ ਚੜ੍ਹਦੀ ਸੜਕ, ਉਹ ਪੁਲ ਦਾ ਵੀ ਕੋਈ ਸਿਰਾ ਹੀ ਹੈ ਨਹੀਂ ਸਿਰ ਤੇ।
ਠੀਕ ਹੈ।
ਉੱਥੇ ਟਰਾਲੀਆਂ ਕਈ ਵਾਰ ਡਿੱਗੀਆਂ, ਕਈ ਵਾਰ ਗੱਡੀਆਂ ਡਿੱਗੀਆਂ, ਮਤਲਬ ਟਰੈਕਟਰ ਮੁੱਧੇ ਹੋਏ ਆ। ਇਸ ਵਾਸਤੇ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਸੀਂ ਸਰਕਾਰ ਆ ਤੁਹਾਡੀ, ਤੁਸੀਂ ਲੋਕਾਂ ਨੇ ਸਰਕਾਰ ਬਣਾਈ ਆ, ਲੋਕ ਐਮਐਲਏ ਬਣਾਉਂਦੇ ਆ ਤੇ ਲੋਕਾਂ ਦੀ ਆਵਾਜ਼ ਬਣੋ, ਲੋਕਾਂ ਦੀ ਗੱਲ ਸੁਣੋ। ਵਾਹਿਗੁਰੂ ਜੀ ਕਾ
ਸੜਕ ਟੁੱਟੀ ਹੋਣ ਦੇ ਕਰਕੇ ਨਹੀਂ ਜੀ, ਵੱਡੇ ਹਾਈਵੇ ਨੂੰ ਇਹ ਲੱਗਦਾ ਬੰਨ, ਬੰਨੇ ਬੰਨ ਸੜਕ ਬਣੀ ਜੇ।
ਠੀਕ ਹੈ, ਹਾਂਜੀ ਹਾਂਜੀ, ਠੀਕ, ਬਿਲਕੁਲ ਜੀ, ਬੰਦ ਉੱਪਰ ਬੰਦ,
ਸੜਕ ਟੁੱਟੀ ਹੋਣ ਕਰਕੇ ਇੱਧਰ ਦੀ ਫੁੱਲ ਆਵਾਜਾਈ ਹੈ ਜੀ, ਫੁੱਲ। ਜਿੰਨੇ ਵੀ ਆਪਣੇ ਇੱਧਰ ਦੇ ਫਰੀਦਕੋਟ, ਜਿੱਧਰ ਵੀ ਲੋਕ ਅੰਮ੍ਰਿਤਸਰ ਨੂੰ ਜਿੰਨਾ ਵੀ ਜਾਣਾ, ਸਾਰੇ ਐਂ ਦੀ ਜਾਂਦੇ ਜੀ।
ਠੀਕ,
ਤੇ ਪੁਲਾਂ ਦਾ ਆ
ਅਸੀਂ ਆਹ ਵੀਰ ਦੇ ਪਿੰਡ ਦਾ ਗ੍ਰੰਥੀ ਸਿੰਘ, ਅਸੀਂ ਆਪ ਚੁੱਕਿਆ, ਸੈਰ ਕਰਨ ਜਾਂਦੇ ਸੀ ਉਹ ਪੁਲ ਤੋਂ, ਉਹਦੀ ਬਾਂਹ ਅਜੇ ਤੱਕ ਵੀ ਟੁੱਟੀ ਜੀ।
ਠੀਕ ਠੀਕ, ਅੱਛਾ ਜੀ।
ਹਾਂਜੀ, ਉਹ ਕੀ ਕਾਰਨ? ਵਾੜ ਨਹੀਂ ਹੈਗੀ, ਵਾੜ ਹੋਣ ਕਰਕੇ ਉਹ ਤਿਲਕ ਕੇ ਡਿੱਗ ਪਿਆ।
ਆਹੋ, ਜਦੋਂ ਬਾਰਿਸ਼ਾਂ ਹੁੰਦੀਆਂ, ਧੁੰਦ ਹੁੰਦੇ ਆ, ਹਨੇਰਾ ਸਵੇਰ।
ਵਾੜ ਹੋਵੇ ਤੇ ਆਪੇ ਬਚਾਅ ਹੋ ਜੇ। ਤੁਸੀਂ ਆਪੇ ਜਾ ਕੇ ਵੇਖੋਗੇ ਜੀ ਪੱਤਰਕਾਰ ਸਾਹਿਬ, ਪੁਲ ਦਾ ਹਾਲਤ ਵੇਖ ਲਓ, ਸੜਕ ਇੱਧਰ, ਪੁਲ ਇੱਥੇ ਹੈ।
ਹੂੰ ਹੂੰ ਠੀਕ ਠੀਕ
ਰਾਤ ਨੂੰ ਬੰਦੇ ਨੂੰ ਕੀ ਪਤਾ ਲੱਗਦਾ ਜੀ? ਹਾਂਜੀ, ਕਿਸੇ ਦੀ ਨਿਗਾਹ ਘੱਟ, ਕਿਸੇ ਦੀ ਕੋਸ਼ਿਸ਼ ਘੱਟ। ਸੜਕ ਟੁੱਟੀ ਹੋਣ ਕਰਕੇ ਸਾਰਾ ਮੁਲਕ ਐਂ ਦੀ ਲੰਘਦਾ, ਇਹ ਹਾਈਵੇ ਨੂੰ ਜਾ ਕੇ ਮਿਲਦਾ ਬੰਨ ਤੇ ਬਹੁਤ ਆਵਾਜਾਈ ਲੰਘਦੀ ਜੀ।
ਠੀਕ ਠੀਕ ਹੈ, ਹਾਂ ਠੀਕ ਠੀਕ, ਧੰਨਵਾਦ ਜੀ।
ਹਾਂਜੀ।
ਸੋ ਤਸਵੀਰਾਂ ਤੁਹਾਡੇ ਨਾਲ ਇੱਕ ਵਾਰੀ ਫੇਰ ਵਿਖਾ ਦਿੰਦੇ ਆ ਕਿ ਇਸ ਪੁਲ ਦੀਆਂ ਵੱਡੀ ਆਵਾਜਾਈ ਹੈਗੀ, ਕਰੀਬ 15-20 ਪਿੰਡ ਜਿਹੜੇ ਹੈਗੇ। ਤੁਸੀਂ ਪੁਲ ਦੇ ਹਾਲਾਤ ਦੋਨਾਂ ਸਾਈਡਾਂ ਤੋਂ ਵੇਖ ਸਕਦੇ ਹੋ। ਦੂਸਰੀ ਸਾਈਡ ਤੇ ਵੱਡੀ ਆਵਾਜਾਈ, ਇਸ ਸਾਈਡ ਤੇ ਜਿਹੜਾ ਦੀਨੇ ਕੇ ਗੱਟੇ ਬਾਦਸ਼ਾਹ ਦੀ ਬਾਈਕ ਆ ਤੇ ਦੂਸਰੀ ਸਾਈਡ ਜਿਹੜੀ ਪੁਲ ਦੀ ਤੁਸੀਂ ਦੇਖ ਸਕਦੇ ਹੋ। ਵੱਟੂ ਪੱਟੀ ਅਸੀਂ ਪਿੰਡ ਦੇ ਨਜ਼ਦੀਕ ਖੜੇ ਹੈਗੇ, ਦੂਸਰੇ ਬੰਨੇ ਤੁਸੀਂ ਇਸ ਬੰਨੇ ਪਿੰਡ ਦੇਖ ਸਕਦੇ ਹੋ। ਇਹ ਰਸਤਾ ਜਿਹੜਾ ਮੇਨ ਰੋਡ ਜਿਹੜਾ ਕਹਿ ਸਕਦੇ ਆਪਾਂ ਜਾਂਦਾ ਹਰੀਕੇ ਹੈਡਵਰਕਸ ਨੂੰ ਜਾਂਦਾ, ਜਿਹੜਾ ਫਰੀਦਕੋਟ ਬਠਿੰਡਾ ਤੇ ਨਾਲ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਰੋਡ ਜਾਂਦਾ। ਦੂਸਰੇ ਬੰਨੇ ਗੱਟੇ ਬਾਦਸ਼ਾਹ ਨੂੰ ਕਹਿ ਸਕਦੇ ਹਾਂ ਸਭਰਾਵਾਂ ਨੂੰ ਜਿਹੜਾ ਇਹ ਰੋਡ ਜਾਂਦਾ ਹੈਗਾ। ਵੱਡੀ ਆਵਾਜਾਈ ਹੈਗੀ ਏ ਇਸ ਪੁਲ ਤੋਂ ਜਿਹੜੀ ਗੁਜ਼ਰਦੀ ਹੈਗੀ ਹੈ। ਸੋ ਅਸੀਂ ਬੇਨਤੀ ਕਰਾਂਗੇ ਤੇ ਨਾਲ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਹੜਾ ਪ੍ਰਸ਼ਾਸਨ ਹੈ, ਨਹਿਰੀ ਮਹਿਕਮਾ ਹੈਗਾ ਜਾਂ ਡਰੇਨ ਮਹਿਕਮਾ ਹੈਗਾ, ਵੱਡੀ ਜਲਦ ਤੋਂ ਜਲਦ ਇਹਨਾਂ ਜਿਹੜੇ ਪੁਲਾਂ ਦੀ ਮੁਰੰਮਤ ਕਰੇ। ਜੇਕਰ ਬਣਨ ਵਾਲੇ ਆ, ਰਿਪੇਅਰ ਕਰਨ ਵਾਲੇ ਆ, ਤੇ ਲਗਾਤਾਰ ਇਹਨਾਂ ਤੇ ਧਿਆਨ ਦੇ ਕੇ ਜਿਹੜਾ ਆਪਣੀ ਜਿਹੜੀ ਕਾਰਵਾਈ ਕਰੇ। ਸੋ ਤਸਵੀਰਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੇ। ਨਿਜ਼ਾਮਦੀਨ ਵਾਲੇ ਪੁਲ ਤੇ ਅਸੀਂ ਖੜੇ ਆ। ਇਸ ਪੁਲ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਕਰੀਬ ਇਹਦੇ ਤੇ ਵੀ ਕਿਸੇ ਤਰ੍ਹਾਂ ਦੀ ਸੇਫਟੀ ਰੇਲਿੰਗ ਵਗੈਰਾ ਨਹੀਂ ਹੈਗੀ। ਇੱਟਾਂ ਦੂਸਰੀ ਸਾਈਡ ਤੋਂ ਥੋੜੇ ਜਿਹੇ ਇੱਕ ਸਾਈਡ ਤੇ ਜ਼ਰੂਰ ਲੱਗੀਆਂ। ਇੱਥੇ ਆਪਾਂ ਗੱਲਬਾਤ ਵੀ ਕਰ ਲੈਂਦੇ ਹਾਂ। ਮੇਰੇ ਨਾਲ ਇੱਥੇ ਜਿਹੜੇ ਸਰਪੰਚ ਸਾਹਿਬ ਜੀ ਹੈਗੇ ਆ ਤੇ ਨਾਲ ਆਪਣਾ ਹੋਰ ਵੀ ਜਿਹੜੇ ਇੱਥੇ ਇਲਾਕਾ ਨਿਵਾਸੀ ਹੈਗੇ ਆ, ਨਿਜ਼ਾਮੀ ਵਾਲੀ ਤੋਂ ਸਿੰਘ ਹੈਗੇ, ਵੀਰ ਹੈਗੇ।
ਨਿਜ਼ਾਮੀ ਵਾਲ ਤੋਂ ਸਿੰਘ ਨਿਜ਼ਾਮੀ ਵਾਲ।
ਹਾਂਜੀ, ਤੇ ਸਰਪੰਚ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਆਪਾਂ ਨਿਜ਼ਾਮੀ ਦੇ ਨਾਲੇ ਪੁਲ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਨੇੜੇ ਕਰ ਲੈਂਦੇ ਹਾਂ।
ਅੱਗੇ ਅਸੀਂ ਵੱਟੂ ਪੱਟੀ ਵਾਲੇ ਪੁਲ ਤੇ ਖੜੇ ਸੀ, ਵੀਰ ਸਾਡੇ ਆਏ ਪੱਤਰਕਾਰ ਸਾਹਿਬ, ਹੁਣ ਅਸੀਂ ਆ ਗਏ ਨਿਜ਼ਾਮਦੀਨ ਵਾਲੇ ਪੁਲ ਤੇ ਜੀ। ਇਹਦਾ ਵੀ ਉਹੋ ਹੀ ਹਾਲ ਹੈ, ਪ੍ਰਸ਼ਾਸਨ ਬਿਲਕੁਲ ਸੁੱਤਾ ਹੈ। ਨਹਿਰੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ ਵੀ ਇਹਨਾਂ ਤੋਂ ਇਹਨਾਂ ਪੁਲਾਂ ਤੇ ਜੇ ਕੰਧ ਕਰਨੀ ਹੈ ਕੰਧ ਆ, ਜਿਵੇਂ ਵੀ ਇਹਨਾਂ ਦਾ ਹੱਲ ਹੁੰਦਾ ਹੈ। ਅੱਵਲ ਤਾਂ ਇਹ ਪੁਲ ਜਿਹੜੇ ਸੌੜੇ ਆ, ਇਹਨਾਂ ਨੂੰ ਚੌੜੇ ਕਰਕੇ ਨਵੇਂ ਪੁਲ ਬਣਾਏ ਜਾਣ।
ਪੁਰਾਣੇ ਆ ਪੁਲ।
ਸਰਕਾਰ ਪੁਲ ਵੀ ਪੁਰਾਣੇ ਆ, ਇਹ ਸਨ 47 ਵੇਲੇ ਦੇ ਬਣੇ ਆ, ਜਦੋਂ ਦੀਆਂ ਨਹਿਰਾਂ ਬਣੀਆਂ, ਇਹਨਾਂ ਦੀ ਕੋਈ ਹਾਲਤ ਮਾੜੀ ਆ। ਇਸ ਕਰਕੇ ਪੁਲ ਇਹ ਨਵੇਂ ਬਣਾਏ ਜਾਣ ਤੇ ਇਹਨਾਂ ਦੇ ਉੱਤੇ ਕੰਧਾਂ ਕਰਕੇ ਤੇ ਉਹਨਾਂ ਨੂੰ ਬਚਾਇਆ ਜਾਵੇ। ਕੋਈ ਇਧਰੋਂ ਬੜੀਆਂ ਬੱਸਾਂ ਸਕੂਲ ਨੂੰ, ਕਿਉਂ ਇੱਥੋਂ ਇਹ ਸਿੱਧੀ ਸੜਕ ਆ ਜਿਹੜੀ, ਇਹ ਸੜਕ ਬੰਨ ਤੇ ਚੜ੍ਹਦੀ ਤੇ ਬੰਨ ਤੋਂ ਲੋਕ ਵੱਡੀ ਸੜਕ ਤੇ ਚਲੇ ਜਾਂਦੇ ਆ। ਇਹ ਬਹੁਤ ਸੜਕ ਚੱਲਦੀ ਆ, ਬੱਚੇ ਇੱਥੇ ਜਿਹੜੇ ਬੱਚਿਆਂ ਦੀਆਂ ਬੱਸਾਂ ਬਹੁਤ ਲੰਘਦੀਆਂ। ਇਸ ਕਰਕੇ ਮੈਂ ਅਗਲੀ ਤੁਹਾਨੂੰ ਜਿਹੜੀ ਸੜਕ ਆ ਉਹ ਡਰੇਨ ਮਹਿਕਮੇ ਦਾ ਪੁਲ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਇਸ ਕਰਕੇ ਇਹਨਾਂ ਪੁਲਾਂ ਦੀ ਬਹੁਤ ਖਸਤਾ ਹਾਲਤ ਹੈ। ਮੈਂ ਫੇਰ ਦੁਬਾਰਾ ਦੁਹਰਾਉਣਾ ਚਾਹੁੰਦਾ ਕਿ ਜੋ ਉੱਥੇ ਰਪਾਲੀ ਹੋਇਆ, ਉਹ ਦੁਬਾਰਾ ਨਾ ਦੁਹਰਾਓ। ਇਸ ਕਰਕੇ ਬੇਨਤੀ, ਸਾਡਾ ਤਰਲਾ ਇਸ ਜਨਤਾ ਦਾ ਵੀ ਤੁਸੀਂ ਰਪਾਲਾਂ ਵਾਲਾ ਸਾਨੂੰ ਦੁਹਰਾਇਆ ਨਾ ਜਾਵੇ, ਉਦੋਂ ਪਹਿਲਾਂ ਹੀ ਸਰਕਾਰ ਜਾਗੇ ਤੇ ਸਾਡੇ ਪੁਲ ਬਣਾਏ ਜਾਣ।
ਬਾਈ ਜੀ, ਕਿਹੜਾ ਪਿੰਡ ਤੁਹਾਡਾ ਜੀ?
ਆਪਣੇ ਪਿੰਡ ਨਿਜ਼ਾਮਦੀਨ ਵਾਲਾ ਜੀ।
ਨਿਜ਼ਾਮ ਦੇ ਨਾਲ। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਪਾਸਟਰ ਰੌਣਕ ਹੈ ਜੀ।
ਠੀਕ ਹੈ ਜੀ, ਤੇ ਪੁਲ ਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪੁਲ ਦੇ ਬਾਰੇ ਜੀ, ਇਹ ਬੜੇ ਚਿਰ ਤੋਂ ਇਸੇ ਤਰ੍ਹਾਂ ਪੁਲ ਆ, ਬੜੀ ਮੁਸ਼ਕਲ ਆ, ਬੜੇ ਜਵਾਕ। ਅੱਗੇ ਵੀ ਇੱਥੇ ਇੱਕ ਟਰੈਕਟਰ ਟਰਾਲੀ ਡਿੱਗਾ, ਉਹ ਮਸਾਂ ਉਹ ਬਚੇ ਨੇ। ਇਸ ਪੁਲ ਦਾ ਹੱਲ ਛੇਤੀ ਤੋਂ ਛੇਤੀ ਹੋਣਾ ਚਾਹੀਦਾ। ਰਪਾਲੀ ਤੋਂ ਹੀ ਵੇਖੋ ਕਿਵੇਂ ਬੱਚਿਆਂ ਦਾ ਨੁਕਸਾਨ ਹੋਇਆ।
ਠੀਕ ਹੈ।
ਅਗਲਾ ਜਿਹੜਾ ਪੁਲ ਉਹ ਵੀ ਇਸੇ ਤਰ੍ਹਾਂ ਹੀ ਆ।
ਠੀਕ ਹੈ।
ਤੇ ਇਹਨਾਂ ਬਾਰੇ ਸਰਕਾਰ ਥੋੜਾ ਜਾਗਰ ਹੋਵੇ, ਇਹਨਾਂ ਬਾਰੇ ਥੋੜਾ ਜਿਹਾ ਆ ਕੇ ਧਿਆਨ ਕਰੇ। ਇਹ ਨਹਿਰ ਵੀ ਕਦੇ ਕਦੋਂ ਟੁੱਟ ਜਾਂਦੀ, ਕਦੇ ਕਦੋਂ ਟੁੱਟ ਜਾਂਦੀ ਆ, ਇਹਦਾ ਵੀ ਥੋੜਾ ਜਿਹਾ ਧਿਆਨ ਕਰਨ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ।
ਇਹ ਸਾਡੇ ਰੱਬ ਦੇ ਬੰਦੇ ਨੇ, ਇਹਨਾਂ ਦੇ ਦੁਆਰਾ ਵੀ।
ਠੀਕ ਹੈ।
ਚਲੋ ਇੱਥੇ ਸਾਰਿਆਂ ਦਾ ਇਹ ਭਲਾ ਕਰਦੇ ਆ, ਦੱਸਦੇ ਵੀ ਥੋੜਾ ਜਾਗੋ ਤੇ ਥੋੜਾ ਧਿਆਨ ਕਰੋ ਕੰਮ।
ਠੀਕ। ਠੀਕ ਹੈ ਜੀ। ਸਰਕਾਰ ਨੂੰ ਜਾਗਣ ਵਾਸਤੇ, ਲੋਕਾਂ ਨੂੰ ਜਾਗਣ ਵਾਸਤੇ ਕਹਿੰਦੇ।
ਹਾਂ।
ਇਹ ਡਰੇਨ ਆਉਂਦੀ ਆ ਜੀ, ਹੈਡ ਤੋਂ ਹੀ ਨਿਕਲਦੀ ਆ।
ਠੀਕ ਹੈ।
ਇਹ ਵੱਡੀਆਂ ਨਹਿਰਾਂ ਦੇ ਥੱਲੇ ਦੀ ਆਉਂਦੀ ਆ, ਵੱਡੀਆਂ ਨਹਿਰਾਂ ਦੇ ਥੱਲੇ ਦੀ ਆਣ ਕੇ ਤੇ ਦਰਿਆ 'ਚ ਪੈਂਦੀ ਆ ਜੀ।
ਠੀਕ ਹੈ ਜੀ।
ਇਸ ਕਰਕੇ ਇਹਦਾ ਹਾਲਤ ਦੇਖੋ ਕੀ ਆ। ਇਹ ਡਰੇਨ ਵਿਭਾਗ ਕੋਲ ਪੈਸੇ ਵੀ ਹੁੰਦੇ ਆ, ਪਰ ਇਹਦੇ ਲਈ ਟਰੈਕਟਰ ਕਈ ਵਾਰ ਡਿੱਗੇ ਆ, ਕਈ ਵਾਰ
ਠੀਕ ਹੈ।
ਬਹੁਤ ਹਾਦਸੇ ਹੋਏ, ਅਣਗਿਣਤ ਹਾਦਸੇ ਹੋਏ।
ਬੱਚੇ ਡਿੱਗੇ ਆ, ਸੱਟਾਂ ਲੱਗਦੀਆਂ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਸਰਕਾਰ ਨੂੰ, ਕਿਉਂ ਰਪਾਲਾਂ ਵਾਲੀਆਂ ਗੱਲਾਂ ਦੁਬਾਰਾ ਮੈਂ ਕਹਿ ਰਿਹਾ ਵੀ ਕਿਉਂ ਦੁਹਰਾਉਣੀਆਂ ਚਾਹੁੰਦੇ? ਜੇ ਕੋਈ ਬੱਚੇ ਨੇ ਬੱਸਾਂ ਲੰਘਦੀਆਂ ਇੱਥੋਂ, ਬੱਚੇ ਨੇ ਬੱਸਾਂ ਲੰਘਦੀਆਂ, ਇਸ ਕਰਕੇ ਦੁਬਾਰਾ ਨਾ ਦੁਹਰਾਇਆ ਜਾਵੇ। ਪੁਲਾਂ ਦੀ ਕੁਝ ਨਾ ਕੋਈ ਜ਼ਰੂਰ ਰਿਪੇਅਰ ਕੀਤੀ ਜਾਵੇ, ਜਿੰਨੀ ਕੁ ਸਰਕਾਰ ਕਰ ਸਕਦੀ ਓਨਾ ਹੀ ਕੀਤਾ ਜਾਵੇ ਜੀ।
ਇਹ ਬਹੁਤ ਤੰਗ ਹੈ ਪੁਲ, ਤੰਗ ਵੀ ਬਹੁਤ ਜ਼ਿਆਦਾ।
ਪੁਲ ਵੀ ਦੇਖੋ, ਪੁਲ ਦੀ ਹਾਲਾਤ ਦੇਖੋ ਕੀ
ਹਾਲਾਤ ਬਿਲਕੁਲ।
ਧੁੰਦ ਦੇ ਵਿੱਚ ਬਹੁਤ ਹਾਦਸੇ ਹੁੰਦੇ ਜੀ ਇਹਦੇ।
ਇੱਥੋਂ ਐ ਨੂੰ ਨਾ ਸੱਦ ਜਾ ਕੇ ਤੇ ਫਿਰ ਉਹ ਰੋਡ ਤੇ ਚੜ੍ਹਦੇ ਆ।
ਠੀਕ ਹੈ।
ਬੱਸਾਂ ਬੱਚਿਆਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਬੱਸਾਂ ਲੰਘਦੀਆਂ।
ਹਾਂਜੀ ਸਰਪੰਚ ਸਾਹਿਬ, ਆਪਾਂ ਹੋਰ ਵੀ ਕਾਫੀ ਪੁਲ ਦੇਖੇ, ਸੜਕਾਂ ਦੇਖੀਆਂ, ਉਹਨਾਂ ਬਾਰੇ ਜ਼ਰੂਰ ਦੱਸੋ।
ਵੀਰ ਜੀ, ਆਪਾਂ ਇੱਕ ਪੁਲ ਇੱਧਰ, ਇੱਕ ਉੱਧਰ, ਦੋ ਤਿੰਨ ਪੁਲ ਆਪਾਂ ਵੇਖ ਲਿਆ।
ਹਾਂਜੀ।
ਚੌਥਾ ਪੁਲ ਇਹ ਆ। ਪੰਜਵਾਂ ਪੁਲ ਇੱਥੋਂ ਸੜਕ ਜਾ ਰਹੀ ਆ ਗੱਟੇ ਬਾਦਸ਼ਾਹ ਨੂੰ। ਇਸੇ ਹੀ ਨਾਲੀਆਂ ਜਿਹੜੀਆਂ ਦੋ ਨਾਲੀਆਂ ਇਕੱਠੀਆਂ ਹੋ ਜਾਂਦੀਆਂ, ਇੱਕ ਉਧਰੋਂ ਆ ਰਹੀ, ਉਹ ਸੇਵਨ ਵਾਲਾ ਸਾਹਮਣੇ ਆ।
ਹਾਂਜੀ। ਠੀਕ ਹੈ।
ਉੱਥੇ ਸਾਡੇ ਪਿੰਡ ਨੂੰ ਪੁਲ ਜਾ ਰਿਹਾ, ਉਹਦਾ ਵੀ ਇਹੋ ਹਾਲ ਹੀ ਆ।
ਹਾਂਜੀ।
ਇਸ ਵਾਸਤੇ ਇਹ ਜਿਹੜੇ ਪੁਲ ਆਪਾਂ ਵੇਖਿਆ, ਤੁਸੀਂ ਪੁਲ ਤਾਂ ਵਿਖਾ ਹੀ ਦਿੱਤੇ ਕੈਮਰੇ 'ਚ। ਇਹ ਪੁਲਾਂ ਦੀ ਸਾਰਿਆਂ ਦੀ ਇਹੋ ਹਾਲਤ ਹੀ ਆ। ਇਹ ਮੈਂ ਦੁਬਾਰਾ ਫਿਰ ਦੁਹਰਾਉਣਾ ਚਾਹੁੰਦਾ ਵੀ ਸਾਨੂੰ ਰਪਾਲਾਂ ਵਾਲਾ ਨਾ ਦੁਬਾਰਾ ਸੀਨ ਵਿਖਾਇਆ ਜਾਵੇ। ਮਿਹਰਬਾਨੀ ਕਰਕੇ ਸਰਕਾਰ ਦੇ ਅੱਗੇ ਬੇਨਤੀ ਆ, ਇਹ ਪੁਲਾਂ ਦੀ ਛੇਤੀ ਤੋਂ ਛੇਤੀ, ਆਹ ਪੁਲ ਜਿਹੜੇ ਡਰੇਨ ਮਹਿਕਮੇ ਦੇ ਤਿੰਨ ਪੁਲ ਆ, ਦੋ ਪੁਲ ਨਹਿਰ ਮਹਿਕਮੇ ਦੇ ਆ, ਇਹਨਾਂ ਪੁਲਾਂ ਨੂੰ ਛੇਤੀ ਤੋਂ ਛੇਤੀ ਰਿਪੇਅਰ ਕਰਕੇ, ਸਹੀ ਕਰਕੇ ਲੋਕਾਂ ਨੂੰ ਦਿੱਤੇ ਜਾਣ, ਲੋਕ ਇਹਨੂੰ ਸਹੀ ਤਰੀਕੇ ਨਾਲ ਇੱਥੋਂ ਲੰਘ ਸਕਣ। ਇਸ ਕਰਕੇ ਦੂਜੀ ਬੇਨਤੀ ਮੇਰੀ ਇਹ ਆ ਵੀ ਸੜਕ ਜਿਹੜੀ ਉਹ ਠੇਕੇਦਾਰ ਨੇ ਬਣਾਈ ਆ, ਉਹ ਸੜਕ ਵੀ ਆਪਾਂ ਤੁਸੀਂ ਸੀਨ ਲੈ ਲਿਆ। ਸੜਕਾਂ ਦਾ ਬੇਕਾਰ ਆ, ਗੱਡੀਆਂ ਟੁੱਟਦੀਆਂ ਭੱਜਦੀਆਂ ਪਈਆਂ। ਬੰਨ੍ਹ ਵਾਲੀ ਸੜਕ ਜਿਹੜੀ ਇਹ ਸਿਰਫ 2-2.5 ਸਾਲ ਬਣੀ ਨੂੰ ਹੋਏ ਆ। ਪਹਿਲੀ ਸਰਕਾਰ 'ਚ ਮਨਜ਼ੂਰ ਹੋਈ ਸੀ, ਕੁਲਬੀਰ ਜੀਰਾ ਨੇ ਮਨਜ਼ੂਰ ਕਰਾਈ ਸੀ। ਸੜਕ ਉਦੋਂ ਬਣਨੀ ਸ਼ੁਰੂ ਹੋਈ ਸੀ, ਪੱਥਰ ਪਿਆ ਸੀ। ਐ ਸਰਕਾਰ ਨੇ ਇੱਕ ਵਾਰ ਟਾਕੀਆਂ ਵੀ ਲਾ ਗਏ ਆ। ਆਹ ਟਾਕੀਆਂ ਲਾਉਣ ਦੇ ਬਾਵਜੂਦ ਹੁਣ ਤੁਸੀਂ ਉਹਦਾ ਸਾਰੀਆਂ ਫੋਟੋਆਂ ਕਰ ਲਈਆਂ। ਸੜਕ ਦਾ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਉਹ ਠੇਕੇਦਾਰ ਨੂੰ ਫੜ ਕੇ ਦੁਬਾਰਾ ਸੜਕ ਜਿਹੜੀ ਹੈ, ਸਾਰੀਆਂ ਸੜਕ, ਇਹ ਸੜਕ ਹੈ ਜਿਹੜੀ ਇੱਥੋਂ ਚੱਲਦੀ ਆ ਬੰਗਾਲੀ ਵਾਲੇ ਪੁਲ ਤੋਂ ਇਹ ਮੱਲਾਂ ਵਾਲੇ ਜਾਂਦੀ ਹੈ।
ਠੀਕ ਹੈ।
ਫਤਿਹਗੜ੍ਹ ਸਭਰਾ ਸ਼ਹੀਦ ਸ਼ਾਮ ਸਿੰਘ ਟਾਹਲੀ ਇਤਿਹਾਸਕ ਸਥਾਨ ਹੈ ਜੀ ਸਾਡੇ ਇੱਕੋ ਇਲਾਕੇ ਦੇ ਵਿੱਚ, ਜਿੱਥੇ ਬਹੁਤ ਭਾਰੀ ਮੇਲਾ ਲੱਗਦਾ 10 ਫਰਵਰੀ ਨੂੰ। ਇਹ ਰੋਡ ਉਧਰ ਨੂੰ ਜਾਂਦਾ ਜੀ, ਉੱਥੋਂ ਫਤਿਹਗੜ੍ਹ ਸਭਰਾ ਤੋਂ ਹੋ ਕੇ ਤੇ ਮੱਲਾਂ ਵਾਲਾ, ਇਹ ਵੱਡਾ ਰੋਡ ਆ ਮੱਲਾਂ ਵਾਲੇ ਤੱਕ। ਇਸ ਕਰਕੇ ਇਹ ਰੋਡ ਨੂੰ ਵੀ ਮੁਰੰਮਤ ਕੀਤਾ ਜਾਵੇ ਤੇ ਬੰਨ ਵਾਲੇ ਨੂੰ ਦੁਬਾਰਾ ਠੇਕੇਦਾਰ ਤੋਂ ਮੁਰੰਮਤ ਕਰੇ। ਇਹ ਸਰਕਾਰ ਨੂੰ ਬੇਨਤੀ ਆ ਸਾਡੀ। ਮੈਂ ਇਲਾਕੇ ਵੱਲੋਂ ਬੇਨਤੀ ਕਰਦਾ, ਮੈਂ ਬਲਾਕ ਪ੍ਰਧਾਨ ਵੀ ਆ, ਸਾਬਕਾ ਸਰਪੰਚ ਵੀ ਆ, ਇਸ ਕਰਕੇ ਮੈਂ ਬੇਨਤੀ ਕਰਦਾ ਵੀ ਸਾਡੀ ਸਰਕਾਰ ਨੂੰ ਬੇਨਤੀ ਆ ਵੀ ਲੋਕਾਂ ਦੀ ਸਰਕਾਰ ਆ, ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਤੇ ਇਹ ਸਾਰੇ ਜਿਹੜੇ ਪੁਲ ਆ ਤੇ ਸੜਕਾਂ ਮੁਰੰਮਤ ਕੀਤੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਜੀ। ਅੱਜ ਕਰੀਬ ਅਸੀਂ 4-5 ਪੁਲ ਦੇਖੇ, ਕਿਉਂਕਿ ਪੁਲਾਂ ਦੇ ਉੱਤੇ ਲਗਾਤਾਰ ਨਿਗਰਾਨੀ ਮੀਡੀਆ ਦੀ, ਲੋਕਾਂ ਦੀ ਬਣੀ ਹੋਈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੱਡੀ ਬਲੀ ਇਹਨਾਂ ਪੁਲਾਂ ਦੇ ਉੱਤੇ ਰੇਲਿੰਗ ਨਾ ਹੋਣ ਕਰਕੇ, ਸੇਫਟੀ ਨਾ ਹੋਣ ਕਰਕੇ ਜਾਨਾਂ ਗਈਆਂ, ਕੀਮਤੀ ਜਾਨਾਂ। ਹੁਣ ਵੀ ਅਸੀਂ ਜੇਕਰ ਦੇਖਦੇ ਹਾਂ ਤਾਂ ਕਰੀਬ 4-5 ਪੁਲ ਤੇ ਇਲਾਕੇ ਦੀਆਂ ਸੜਕਾਂ ਦੇਖੀਆਂ, ਇਧਰ ਵੱਟੂ ਪੱਟੀ ਨਾਲ ਬੰਗਾਲੀ ਵਾਲੇ ਪੁਲ ਤੇ, ਜਾਂ ਕਹਿ ਸਕਦੇ ਹਾਂ ਨਿਜ਼ਾਮਦੀਨ ਵਾਲੀ ਸੜਕ ਤੇ ਆਪਣਾ ਗੱਟਾ ਬਾਦਸ਼ਾਹ ਤੇ ਆਪਣਾ ਵੱਟੂ ਪੱਟੀ ਨਿਜ਼ਾਮਦੀਨ ਵਾਲੀ ਸੜਕਾਂ ਜਾਂ ਪੁਲ ਦੇਖੇ ਆ। ਕਿਸੇ ਵੀ ਪੁਲ ਤੇ ਜਿਹੜਾ ਸੇਫਟੀ ਵਗੈਰਾ, ਗ੍ਰਿਲਿੰਗ ਵਗੈਰਾ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਸਕਦੀ ਹੈ। ਬੱਚੇ ਵੀ ਗੁਜ਼ਰਦੇ ਆ, ਨੌਜਵਾਨ ਵੀ, ਨੇਰੇ ਸਵੇਰੇ ਜਿਹੜੇ ਸੜਕਾਂ ਤੇ ਸਕੂਲ ਵਾਲੀਆਂ ਵੈਨਾਂ ਵੀ ਗੁਜ਼ਰਦੀਆਂ। ਸੋ ਇਹ ਵੀਡੀਓ ਤੁਹਾਡੇ ਵਾਸਤੇ ਆ, ਸਮਾਜ ਦੀ ਭਲਾਈ ਵਾਸਤੇ ਆ, ਸਮਾਜ ਦੇ ਵਿੱਚ ਇੱਕ ਨਵੀਂ ਲਹਿਰ ਪੈਦਾ ਕਰਨ ਵਾਸਤੇ, ਕਿਉਂਕਿ ਪਿਛਲੇ ਦਿਨਾਂ 'ਚ ਜੋ ਵੱਡੀ ਘਟਨਾ ਵਾਪਰੀ ਹੈ ਪਿੰਡ ਵਰਪਾਲਾਂ ਦੇ ਨੇੜੇ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਉਹ ਚੀਜ਼ ਨੂੰ ਲੈ ਕੇ ਅਸੀਂ ਲਗਾਤਾਰ ਕਵਰੇਜ ਕੀਤੀ। ਉੱਥੇ ਪੁਲਾਂ ਦਾ ਬਹੁਤ ਬੁਰਾ ਹਾਲ ਹੈ, ਰੇਲਿੰਗ ਨਹੀਂ ਹੈਗੀ ਜਾਂ ਪੁਲ ਬਹੁਤ ਤੰਗ ਹੈ ਜਾਂ ਪੁਰਾਣੇ ਨੇ ਜਾਂ ਬਹੁਤ ਜਿਹੜੇ ਸੌੜੇ ਹੈਗੇ ਆ। ਸੋ ਸੜਕਾਂ ਦਾ ਬਹੁਤ ਬੁਰਾ ਹਾਲ ਹੈ ਇਲਾਕੇ ਜਿਹੜੇ ਮਖੂ ਦੇ ਨੇੜਲੇ ਸਾਰੇ ਪਿੰਡ ਹੈਗੇ ਆ। ਸੋ ਵੱਡੀ ਘਟਨਾ ਵਾਪਰ ਸਕਦੀ ਹੈ। ਸੋ ਵੀਡੀਓ ਲੋਕਾਂ ਨੂੰ ਸੁਚੇਤ ਕਰਨ ਵਾਸਤੇ, ਉੱਥੇ ਸਾਡੇ ਰਾਜਨੀਤਿਕ ਲੋਕ ਹੈਗੇ ਆ, ਸਮਾਜਿਕ ਲੋਕ ਹੈਗੇ ਆ, ਨਹਿਰੀ ਮਹਿਕਮਾ ਹੈਗਾ ਜਾਂ ਅਫਸਰ ਸਾਡੇ ਜਿਹੜੇ ਹੈਗੇ ਆ, ਡੀਸੀ ਸਾਹਿਬ ਹੈਗੇ ਆ ਫਿਰੋਜ਼ਪੁਰ ਤੋਂ, ਭਗਵੰਤ ਸਿੰਘ ਮਾਨ ਸੀਐਮ ਹੈਗੇ। ਸੋ ਉਹਨਾਂ ਨੂੰ ਬੇਨਤੀ ਹੈਗੀ ਹੈ ਕਿ ਇਸ ਪੁਲਾਂ ਵੱਲ ਜਿਹੜੇ ਜ਼ਰੂਰ ਧਿਆਨ ਦਿੱਤਾ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।